ਕੇ ਗੁਰਦੁਆਰਾ ਸਾਹਿਬ ਹੈ ਹੈਗਾ, ਯਾਦਗਾਰੀ ਗੇਟ ਬਣਿਆ ਹੋਇਆ, ਦੀਵਾਨ ਟੋਡਰਮੱਲ ਯਾਦਗਾਰੀ ਗੇਟ, ਪਿੰਡ ਕਾਕੜਾ, ਸੰਗਰੂਰ। ਜੋ ਸਕੂਨ ਮਿਲਦਾ ਉਹ ਸਿਰਫ ਪੜ੍ਹੇ ਤੇ ਨਹੀਂ ਮਿਲਣਾ ਆਪਾਂ ਨੂੰ। ਇਸ ਲਈ ਇੱਥੇ ਆਉਣਾ ਬਹੁਤ ਜ਼ਰੂਰੀ ਹੈ ਆਪਣੇ ਲਈ। ਸਾਹਮਣੇ ਗੁਰਦੁਆਰਾ ਸਾਹਿਬ ਹੈ। ਇਹ ਗੁਰਦੁਆਰਾ ਦੀਵਾਨ ਟੋਡਰਮੱਲ ਜੀ ਦੇ ਨਾਲ ਸੰਬੰਧਿਤ ਬਣਿਆ ਹੋਇਆ ਜੀ। ਇੱਥੇ ਦੇ ਇਤਿਹਾਸ ਦੇ ਬਾਰੋਂ ਇਹ ਪਤਾ ਲੱਗਿਆ ਵੀ ਇਹ ਪਿੰਡ ਹੈ ਜਿਹੜਾ ਪੁਰਾਣਾ, ਇਹ ਸਾਰਾ ਉਸ ਸਮੇਂ ਮੁਸਲਮਾਨਾਂ ਦਾ ਪਿੰਡ ਸੀ ਅਤੇ ਸਾਰੇ ਇੱਥੇ ਦੇ ਜ਼ਿਆਦਾ ਮੁਲਾਜ਼ਮ ਸੀ। ਅਤੇ ਉਸ ਤੋਂ ਬਾਅਦ ਫਿਰ ਇਹ ਆਪਾਂ ਪੜ੍ਹ ਲਿਆ ਇੱਥੇ ਦੇ ਬਾਰੇ। ਦੀਵਾਨ ਟੋਡਰਮੱਲ ਜੀ ਸੀ ਜਿਹੜੇ ਇੱਥੇ ਦੇ ਵਸਨੀਕ ਸੀ। ਅਤੇ ਜਿਹੜਾ ਆਲੋ ਅਰਖ ਪਿੰਡ ਹੈ, ਉੱਥੇ ਗੁਰੂ ਤੇਗ ਬਹਾਦਰ ਜੀ ਨੂੰ ਮਿਲੇ ਸੀ। ਉੱਥੇ ਮਿਲ ਕੇ ਅਤੇ ਉੱਥੇ ਉਹਨਾਂ ਦੀ ਸੇਵਾ ਕਰੀ ਦੀਵਾਨ ਟੋਡਰਮੱਲ ਜੀ ਨੇ ਗੁਰੂ ਸਾਹਿਬ ਦੀ। ਅਤੇ ਉਹਨਾਂ ਨੇ ਤੋਂ ਫਿਰ ਵਰ ਮਿਲਿਆ ਵੀ ਇਹਨਾਂ ਨੂੰ ਵੀ ਤੁਹਾਨੂੰ ਵਜ਼ੀਰੀਆਂ ਮਿਲਣਗੀਆਂ। ਉਹ ਫਿਰ ਇੱਕ ਸਮੇਂ ਜਾ ਕੇ ਦੀਵਾਨ ਟੋਡਰਮੱਲ ਜੀ ਨੂੰ ਵਜ਼ੀਰੀ ਮਿਲੀ ਵੀ। ਇਹਨਾਂ ਦਾ ਜਨਮ ਸੀ ਜਿਹੜਾ ਇੱਥੇ ਦਾ ਹੀ ਸੀ, ਕਾਕੜੇ ਦਾ। ਅਤੇ ਆਲੋ ਅਰਖ ਵੀ ਹੈ ਜਿਹੜੀ ਪਿੰਡ ਜ਼ਮੀਨ ਹੈ, ਉਹ ਵੀ ਇੱਥੇ ਦੀ ਓ ਹੈ। ਅਤੇ 18 ਕੱਤਕ 1722 ਈਸਵੀ ਨੂੰ ਟੋਡਰਮੱਲ ਜੀ ਨੂੰ ਗੁਰੂ ਤੇਗ ਬਹਾਦਰ ਜੀ ਪਿੰਡ ਆਲੋ ਅਰਖ ਵਿੱਚ ਮਿਲੇ ਸੀ। ਉਸ ਸਮੇਂ ਦੀਵਾਨ ਟੋਡਰਮੱਲ ਜੀ ਦੀ ਉਮਰ ਸੀ ਜਿਹੜੀ ਉਹ 23 ਸਾਲ ਦੀ ਸੀ। ਅਤੇ ਉਸ ਟਾਈਮ ਜਦੋਂ ਵਰ ਮਿਲਿਆ ਅਤੇ ਉਸ ਤੋਂ ਬਾਅਦ ਫਿਰ ਜਾ ਕੇ ਦੀਵਾਨ ਟੋਡਰਮੱਲ ਜੀ ਸੀ ਜਿਹੜੇ, ਉਹਨਾਂ ਨੂੰ ਸਰਹੰਦ ਦੇ ਸੂਬੇ ਦੇ ਕੋਲ ਨੌਕਰੀ ਮਿਲੀ ਅਤੇ ਉੱਥੇ ਫਿਰ ਉਹਨਾਂ ਨੇ ਦੀਵਾਨ ਵੀ ਬਣੇ ਉੱਥੇ ਹੀ। ਅਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾ ਰਿਹਾ, ਤਾਂ ਉਹਨਾਂ ਨੇ ਬਚਾਉਣ ਦੇ ਲਈ ਦੀਵਾਨ ਟੋਡਰਮੱਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਬਚਾਉਣ ਦੇ ਲਈ ਆਪਣੀ ਜ਼ਮੀਨ ਜਾਇਦਾਦ ਸਾਰਾ ਕੁਛ ਵੇਚਤਾ ਸੀ। ਵੇਚ ਕੇ ਜਦੋਂ ਸੂਬੇ ਲਵੇ ਪਹੁੰਚਿਆ ਅਤੇ ਉਸ ਟਾਈਮ ਤੱਕਰ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹ ਸ਼ਹੀਦ ਹੋ ਚੁੱਕੇ ਸੀ। ਬੜਾ ਮਨ ਨੂੰ ਉਹਨਾਂ ਦੀ ਠੇਸ ਪਹੁੰਚੀ। ਫਿਰ ਉਹਨਾਂ ਨੇ ਉਹਨਾਂ ਦੇ ਸੰਸਕਾਰ ਦੇ ਲਈ, ਦੀਵਾਨ ਟੋਡਰਮੱਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਸੂਬੇ ਕੋਲੋਂ ਜ਼ਮੀਨ ਖਰੀਦੀ, ਮੋਹਰਾਂ ਖੜ੍ਹੀਆਂ ਕਰਕੇ। ਅਤੇ ਇੱਥੇ ਦਾ ਇਹ ਇਤਿਹਾਸ ਹੈ ਅਤੇ ਇਸ ਗੁਰਦੁਆਰਾ ਸਾਹਿਬ ਵਿੱਚ ਪੰਚਮੀ ਭਰਦੀ ਹੈ ਅਤੇ ਜਦੋਂ ਪੰਚਮੀ ਭਰਦੀ ਹੈ ਅਤੇ ਇੱਥੇ ਉਦੋਂ ਵਾਹਵਾ ਇਕੱਠ ਹੁੰਦਾ ਅਤੇ ਸਾਰਿਆਂ ਨੂੰ ਅਪੀਲ ਹੈ ਵੀ ਸਾਨੂੰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ। ਧੰਨਵਾਦ ਜੀ।